ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਨੇ punjab sarkar ਦੇ bhasha vibhag ਵੱਲੋਂ ਸ੍ਰੀਨਗਰ ਵਿਖੇ guru teg bahadur ਸਾਹਿਬ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਕਰਵਾਏ ਗਏ ਸਮਾਗਮ ਦੇ ਦੌਰਾਨ ਨੱਚ ਗਾ ਕੇ ਕੀਤੇ ਗਏ ਮਨੋਰੰਜਨ ਪ੍ਰਦਰਸ਼ਨਾਂ ਦੀ ਸਖਤ ਨਿੰਦਾ ਕੀਤੀ ਹੈ। Punjab sarkar ਦੇ bhasha vibhag ਦੇ ਸਮਾਗਮ ਦੇ ਵਿੱਚ ਜਿਸ ਤਰ੍ਹਾਂ ਗੁਰੂ ਸਾਹਿਬ ਦੀ ਪਵਿੱਤਰ ਸ਼ਹਾਦਤ ਦੀ ਭਾਵਨਾ ਵਿਰੁੱਧ ਪੇਸ਼ਕਾਰੀਆਂ ਕੀਤੀਆਂ ਗਈਆਂ, ਉਸ ਦੇ ਨਾਲ ਸ਼ਹਾਦਤ ਦੇ ਸੰਕਲਪ ਦੇ ਨਾਲ ਨਾਲ ਗੁਰਮਤਿ ਮਰਿਆਦਾ ਅਤੇ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਭਾਰੀ ਸੱਟ ਵੱਜੀ ਹੈ। harjinder singh dhami ਨੇ ਕਿਹਾ ਹੈ ਕਿ ਸ੍ਰੀ guru teg bahadur ਸਾਹਿਬ ਜੀ ਦੀ ਸ਼ਹਾਦਤ ਦੁਨੀਆ ਦੇ ਧਾਰਮਿਕ ਇਤਿਹਾਸ ਅੰਦਰ ਸਰਵਉੱਚ ਤੇ ਲਾਸਾਨੀ ਹੈ। ਇਸ ਲਈ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਸੰਬੰਧੀ ਕਰਵਾਏ ਜਾਣ ਵਾਲੇ ਹਰ ਸਮਾਗਮ ਦੀ ਰੂਪਰੇਖਾ ਸਿੱਖ ਮਰਿਆਦਾ, ਸ਼ਰਧਾ, ਸੰਜਮ ਅਤੇ ਗੁਰਬਾਣੀ ਦੇ ਸਤਿਕਾਰ ਦੀ ਭਾਵਨਾ ਦੇ ਅਨੁਕੂਲ ਹੋਣੀ ਲਾਜ਼ਮੀ ਹੈ। ਪਰ bhasha vibhag Punjab ਨੇ ਇਸ ਮੌਕੇ ਮਨੋਰੰਜਨ ਦਾ ਸਾਧਨ ਬਣਾ ਕੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਤੇ ਗਹਿਰੀ ਸੱਟ ਮਾਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਆ, ਕਹਿੰਦੇ ਕੋਹ ਨਾ ਚੱਲੀ ਤੇ ਬਾਬਾ ਧਿਆਈ। ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ punjab sarkar ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ। ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ ਜਿਹੜਾ ਕਿ Punjab ਦੀ bhasha vibhag ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ ਗਾ ਰਹੇ ਆ ਤੇ ਸੰਗਤ ਜਿਹੜੀ ਆ ਉਹ ਸੰਗਤ ਨਾ ਕਹਿ ਲਵਾਂ ਕਿ ਜਿਹੜੇ ਉੱਥੇ ਹਾਜ਼ਰੀਨ ਨੇ ਉਹ ਉੱਥੇ ਭੰਗੜੇ ਪਾ ਰਹੇ ਨੇ। ਸੋ guru teg bahadur ਜੀ ਦਾ ਸ਼ਹਾਦਤ ਦਿਵਸ ਆ ਤੇ ਉਸ ਦੇ ਆਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਕਿ ਇਹ ਜਿਹੜੇ ਧਾਰਮਿਕ ਸਮਾਗਮ ਨੇ ਇਹਨਾਂ ਦੀਆਂ ਮਰਯਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ ਉਹ ਸ਼੍ਰੋਮਣੀ ਕਮੇਟੀ ਬਖੂਬੀ ਨਿਭਾ ਸਕਦੀ ਹੈ। ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇ ਸਕਦੀ ਆ, ਤਾਂ ਇਸ ਸਰਕਾਰ ਦੇ ਵਿੱਚ Punjab ਦੇ ਵਿੱਚ ਜਿਹੜੀ ਆ bhagwant mann ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ। ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਵਾ bhagwant mann ਜੀ ਕੋਲੇ, ਉਹਨਾਂ ਨੇ ਭੰਗੜਾ ਪਾਤਾ। ਸੋ ਸੰਗਤ ਦੇ ਵਿੱਚ ਭਾਰੀ ਰੋਸ ਆ, ਇਸ ਦੀ ਡਟ ਕੇ ਨਿਖੇਧੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਇਹ ਕੀਤਾ ਜਾ ਰਿਹਾ, ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ, ਅਸੀਂ ਤਾਂ ਉੱਥੇ ਜਾ ਕੇ ਸ੍ਰੀਨਗਰ ਕੋਈ ਸ਼੍ਰੋਮਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ, ਨਾ ਅਸੀਂ ਪਾਉਣੀ ਆ। ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲੇ ਨੇ, ਸੜਕਾਂ ਬਣਾਉਣੀਆਂ, ਪ੍ਰਬੰਧ ਕਰਨੇ, ਟੈਂਟ ਸਿਟੀ ਬਣਾਉਣੀ, ਹੋਰ ਯਾਤਰੂਆਂ ਦੇ ਪ੍ਰਬੰਧ ਕਰਨਾ, ਉਹ ਸਰਕਾਰਾਂ ਦਾ ਕੰਮ ਹੁੰਦਾ। ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ, ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ। ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਹੈ ਉਸ ਨੂੰ ਜਿਹੜਾ ਕਿ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ। ਸੋ ਅਸੀਂ ਫੇਰ ਇਹ ਕਹਿੰਦੇ ਆ, ਸਾਡੀ ਕਹੀ ਹੋਈ ਗੱਲ ਨੂੰ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ ਜਿਹੜੀ ਕਿ ਦੇਣ ਦੀ ਲੋੜ ਨਹੀਂ। ਸੁਹਿਰਦਤਾ ਨਾਲ guru teg bahadur ਜੀ ਮਹਾਰਾਜ ਜੀ ਦਾ ਜਿਹੜਾ ਸ਼ਤਾਬਦੀ ਸ਼ਹੀਦੀ ਆ, ਉਸ ਨੂੰ ਵੱਡੇ ਪੱਧਰ ਤੇ ਮਨਾਈਏ। ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ। ਸੋ ਜਿਹੜਾ ਜਿਸ ਦਾ ਕੰਮ ਆ ਉਹ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਘਟੀਆ ਸਰਕਾਰ ਦੇ ਘਟੀਆ ਕਾਰਨਾਮੇ ਹਮੇਸ਼ਾ ਜਾਰੀ ਰਹਿੰਦੇ ਨੇ। ਸਮਾਗਮ ਮਨਾਉਂਦੇ ਨੇ guru teg bahadur ਜੀ ਨੌਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਿ ਤਿੰਨ ਸੌ ਪੰਜਾਹ ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਚੱਲ ਰਹੀ ਆ, ਅਸੀਂ ਉਹਨੂੰ ਮਨਾਉਣਾ। ਸਰਕਾਰੀ ਸਮਾਗਮ ਹੋਵੇ guru teg bahadur ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਤੇ ਹਾਲਾਤ ਦੇਖੋ, ਮਤਲਬ ਐਡੀ ਘਟੀਆ ਕਰਤੂਤਾਂ ਕਿ ਵਿਆਹਾਂ ਦੇ ਵਿੱਚ ਜਿਵੇਂ ਭੰਗੜੇ ਪਾਏ ਜਾਂਦੇ ਨੇ, ਐਵੇਂ ਥੱਲੇ ਭੰਗੜੇ ਪਾ ਰਹੇ ਨੇ ਤੇ ਪਿੱਛੇ ਬੋਰਡ ਲੱਗਿਆ ਹੋਇਆ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਹਿੰਦੇ ਅਸੀਂ ਸਮਾਗਮ ਮਨਾ ਰਹੇ ਹਾਂ। ਤੇ ਮੁੱਖ ਮਹਿਮਾਨ ਕੌਣ ਹੈ? ਆ ਮਾੜੀ ਸਰਕਾਰ ਦਾ ਮੁੱਖ ਮੰਤਰੀ ਹਰਜੋਤ ਬੈਂਸ। ਕਾਹਦੇ ਤੁਸੀਂ ਮੁੱਖ ਮੁੱਖ ਮੰਤਰੀ ਹੋ ਤੇ ਮੰਤਰੀ ਹੋ ਯਾਰ, ਤੇ ਸਿੱਖਿਆ ਮੰਤਰੀ, ਤੇ ਤੈਨੂੰ ਇੰਨਾ ਨਹੀਂ ਪਤਾ? ਹੁਣ ਤੁਸੀਂ ਦਸਤਾਰਾਂ ਬੰਨੀ ਫਿਰਦੇ ਹੋ, ਤੁਹਾਨੂੰ ਇੰਨਾ ਨਹੀਂ ਪਤਾ ਕਿ ਸ਼ਹੀਦੀ ਦਿਹਾੜੇ ਕਿਵੇਂ ਮਨਾਏ ਜਾਂਦੇ ਹੁੰਦੇ ਨੇ, ਕਿ ਸ਼ਹੀਦੀ ਦਿਹਾੜਿਆਂ ਦੀ ਕੀ ਮਾਣ ਮਰਿਆਦਾ ਹੁੰਦੀ ਆ? ਇਹ ਵੀ ਪਹਿਲੀ ਵਾਰ ਹੋਇਆ ਕਿ ਸ਼ਹੀਦੀ ਦਿਹਾੜੇ guru teg bahadur ਜੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਦਿਹਾੜਾ ਤਿੰਨ ਸੌ ਪੰਜਾਹ ਸਾਲਾ ਜਿੱਥੇ ਸੰਗਤ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੀ ਆ, ਉੱਥੇ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਕੇਜਰੀਵਾਲ ਮੁੱਖ ਮੰਤਰੀ, bhagwant mann ਦੀ ਸਰਕਾਰ, ਹਰਜੋਤ ਬੈਂਸ ਮੁੱਖ ਮਹਿਮਾਨ, ਭੰਗੜੇ ਪਾ ਕੇ, ਗਿੱਧੇ ਪਾ ਕੇ, ਵਿਆਹਾਂ ਵਾਂਗ ਕੂਕਾਂ ਮਾਰ ਕੇ ਇਹ ਕਿਹੋ ਜਿਹਾ guru teg bahadur ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ? ਮੈਂ ਬੇਨਤੀ ਕਰਦਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਵੱਡਾ ਇਹਨਾਂ ਤੇ ਐਕਸ਼ਨ ਲਿਆ ਜਾਵੇ, ਕਿਉਂਕਿ ਇਹ ਮੈਂ ਸਮਝਦਾ ਕਿ ਬਹੁਤ ਹੀ ਨਿੰਦਣਯੋਗ ਤੇ ਘਟੀਆ ਜਿਹੜੀ ਆ ਉਹ ਸਰਕਾਰ ਦੀ ਜਿਹੜੀ ਪੂਰੀ ਘਟੀਆ ਜਿਹੜੀ ਮੈਂ ਸਮਝਦਾ ਕਿ ਇਹ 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 ਘਟੀਆ ਇਹਨਾਂ ਨੇ ਕਰਤੂਤ ਕੀਤੀ ਆ। ਇਹ ਇਹੋ ਜਿਹੀਆਂ ਗੱਲਾਂ ਤੇ ਇਹਨਾਂ ਨੂੰ ਵੱਡੀ ਜਿਹੜੀ ਆ ਉਹ ਸਜ਼ਾ ਲੈਣੀ ਚਾਹੀਦੀ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਇਸ ਮਾਮਲੇ ਤੇ ਮੁੱਖ ਮੰਤਰੀ ਹੋਰ ਸਾਰੇ ਮੰਤਰੀਆਂ ਨੂੰ ਜਿੱਥੇ ਮਾਫੀ ਮੰਗਣੀ ਚਾਹੀਦੀ ਹੈ, ਅਸਤੀਫੇ ਦੇਣੇ ਚਾਹੀਦੇ ਨੇ, ਕਿਉਂਕਿ ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ। ਗੁਰੂਆਂ ਦੀਆਂ ਸ਼ਹਾਦਤਾਂ ਤੇ ਜਿੱਥੇ ਸੰਗਤਾਂ ਵੱਡੇ ਵੱਡੇ ਸਮਾਗਮ ਕਰਦੀਆਂ, ਨਗਰ ਕੀਰਤਨ ਕੱਢੇ ਜਾਂਦੇ ਨੇ, ਦੀਵਾਨ ਸਜਾਏ ਜਾਂਦੇ ਨੇ, ਢਾਡੀ ਰਾਗੀ ਕੀਰਤਨੀਏ ਜਿੱਥੇ ਕਥਾ ਕਥਾ ਕਰਦੇ ਨੇ, ਤੇ ਆਮ ਆਦਮੀ ਪਾਰਟੀ ਵਾਲੇ ਵਿਆਹਾਂ ਵਾਂਗ ਭੰਗੜੇ ਮਾਰ ਕੇ, ਕਿਲਕਾਰੀਆਂ ਮਾਰ ਕੇ ਸਮਾਗਮ ਕਰ ਰਹੇ ਨੇ। ਲੱਖ ਲਾਹਨਤ ਯਾਰ ਤੁਹਾਡੇ ਤੇ, ਤੇ ਲੱਖ ਲਾਹਨਤ ਜਿਹੜੇ ਤੁਸੀਂ ਉੱਥੇ ਮੁੱਖ ਮਹਿਮਾਨ ਬਣ ਕੇ ਇਹ ਸਮਾਗਮ ਕਰਾ ਕੇ ਆਏ ਹੋ। ਸਿੱਖ ਸੰਗਤ ਨੂੰ ਬੇਨਤੀ ਆ, ਲਾਹਨਤਾਂ ਪਾਓ, ਫਟਲਾਹਨਤੀਆਂ ਪਾਓ ਇਹਨਾਂ ਨੂੰ ਜਿਹੜੀ ਇਹਦੇ ਇਸ ਘਟੀਆ ਕਰਤੂਤ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।